ਭਵਾਨੀਗੜ੍ਹ ਮਨਰੇਗਾ ਮਜ਼ਦੂਰਾਂ ਨੇ ਪੰਚਾਇਤ ਦਫ਼ਤਰ ਅੱਗੇ ਕੀਤਾ ਰੋਸ ਪ੍ਰਦਰਸ਼ਨ, ਕੀਤੀ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ। ਸਥਾਨਕ ਦ ਪੰਚਾਇਤ ਦਫ਼ਤਰ, ਬੀਡੀਓ ਦਫ਼ਤਰ ਅੱਗੇ ਮਨਰੇਗਾ ਮਜ਼ਦੂਰਾਂ ਨੇ ਅੱਜ ਆਪਣਾ ਬਕਾਇਆ ਮਜ਼ਦੂਰੀ ਤੇ ਰੁਜ਼ਗਾਰ ਦੀ ਘਾਟ ਖਿਲਾਫ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹ ਧਰਨਾ ਹਿੰਦ ਕਮਿਊਨਿਸਟ ਪਾਰਟੀ ਮਾਰਕਸਵਾਦੀ ਸੀਪੀਆਈਐਮ ਦੇ ਸੂਬਾ ਸਕੱਤਰ ਕਾਮਰੇਡ ਭੂਪ ਚੰਦ ਚੰਨੋ ਦੀ ਅਗਵਾਈ ਹੇਠ ਲਗਾਇਆ ਗਿਆ। ਕਾਮਰੇਡ ਚੰਨੋ ਨੇ ਭਾਸ਼ਣ ਦੌਰਾਨ ਦੱਸਿਆ ਕਿ ਦੋ ਹਜ਼ਾਰ ਪੰਜ ਵਿੱਚ ਪਾਸ ਹੋਏ ਮਨਰੇਗਾ ਕਾਨੂੰਨ ਅਨੁਸਾਰ ਹਰ ਮਜ਼ਦੂਰ ਨੂੰ ਸੌ ਦਿਨ ਦਾ ਰੁਜ਼ਗਾਰ ਦੇਣਾ ਲਾਜ਼ਮੀ ਹੈ, ਪਰ ਅੱਜ ਕਿਸੇ ਵੀ ਪਿੰਡ ਵਿੱਚ ਇਹਨਾਂ ਕਾਨੂੰਨ ਨੂੰ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ ਗਿਆ। ਉਹਨਾਂ ਦੱਸਿਆ ਕਿ ਕਈ ਵਾਰ ਮਜ਼ਦੂਰ ਕੇ ਨੂੰ ਕੇਵਲ ਪੰਜਾਹ ਤੋਂ ਸੱਠ ਦਿਨ ਹੀ ਕੰਮ ਮਿਲਦਾ ਹੈ, ਜਦਕਿ ਬਾਕੀ ਦਿਨਾਂ ਵਿੱਚ ਬੇਰੁਜ਼ਗਾਰੀ ਭੱਤਾ ਵੀ ਨਹੀਂ ਦਿੱਤਾ ਜਾ ਰਿਹਾ। ਉਹਨਾਂ ਕਿਹਾ ਕਿ ਇਸ ਵੇਲੇ ਬਲਿਆਲ, ਮਾਝੀ, ਘਰਾਚੋਂ ਤੇ ਹੋਰ ਪਿੰਡ ਕਈ ਪਿੰਡਾਂ ਦੇ ਮਜ਼ਦੂਰ ਤਿੰਨ ਤੋਂ ਚਾਰ ਮਹੀਨਿਆਂ ਦੀ ਮਜ਼ਦੂਰੀ ਬਕਾਇਆ ਤੱਕ ਨਹੀਂ ਮਿਲਿਆ, ਜਿਸ ਕਾਰਨ ਮਜ਼ਦੂਰ ਪਰਿਵਾਰ ਗੰਭੀਰ ਆਰਥਿਕ ਸੰਕਟ ਵਿੱਚ ਫਸੇ ਹੋਏ ਹਨ। ਕਾਮਰੇਡ ਚੰਨੋ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਤੁਰੰਤ ਬਕਾਇਆ ਰਕਮ ਜਾਰੀ ਨਾ ਕੀਤੀ ਗਈ ਤਾਂ ਨਿਯਮ ਰੁਜ਼ਗਾਰ ਨਾ ਦਿੱਤਾ ਗਿਆ ਤਾਂ ਅਗਲੇ ਹਫ਼ਤੇ ਵੱਡੇ ਪੱਧਰ ਤੇ ਸੰਘਰਸ਼ ਕਰਦੇ ਹੋਏ ਬੀਡੀਓ ਦਫ਼ਤਰ ਦੇ ਬਾਹਰ ਤਿੱਖਾ ਪਿੱਟ ਸਿਆਪਾ ਕੀਤਾ ਜਾਵੇਗਾ। ਦੂਜੇ ਪਾਸੇ ਪੰਚਾਇਤ ਪੰਚਾਇਤ ਅਫਸਰ ਏਕਮ ਸਿੰਘ ਨੇ ਦੱਸਿਆ ਕਿ ਮਜ਼ਦੂਰਾਂ ਦਾ ਬਕਾਇਆ ਮਜ਼ਦੂਰੀ ਆਨਲਾਈਨ ਕਰ ਦਿੱਤਾ ਹੈ, ਜਦੋਂ ਕਿ ਪੋਰਟਲ ਖੁੱਲ੍ਹੇਗਾ ਤਾਂ ਪੇਮੈਂਟ ਉਹਨਾਂ ਦੇ ਖਾਤਿਆਂ ਵਿੱਚ ਆਪ ਆਪ ਚਲੀ ਜਾਵੇਗੀ। ਰੁਜ਼ਗਾਰ ਦੇਣ ਬਾਰੇ ਉਹਨਾਂ ਕਿਹਾ ਕਿ ਇੱਕ ਹਫ਼ਤੇ ਦੀ ਮਾਸਟਰ ਪੋਲ ਦੇ ਆਧਾਰ ਤੇ ਕੰਮ ਦਿੱਤਾ ਜਾਂਦਾ ਹੈ। ਇਸ ਮੌਕੇ ਕਾਮਰੇਡ ਸਤਿੰਦਰਪਾਲ ਸਿੰਘ ਨੂਰਪੁਰਾ, ਕਾਮਰੇਡ ਬਲਵੀਰ ਸਿੰਘ, ਕਾਮਰੇਡ ਗੁਰਮੀਤ ਸਿੰਘ, ਕਾਮਰੇਡ ਦਰਸ਼ਨ ਸਿੰਘ ਸਮੇਤ ਹੋਰ ਵੱਡੀ ਗਿਣਤੀ ਵਿੱਚ ਮਜ਼ਦੂਰ ਆਦਿ ਹਾਜ਼ਰ ਸਨ। ਰਿਪੋਰਟਰ ਰਾਜ ਖਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਸ ਦੌਰਾਨ ਅੱਗੇ ਕਾਮਰੇਡ ਨੇ ਹੋਰ ਕੀ ਕਿਹਾ, ਜਰਾ ਸੁਣੋ। ਸਰ, ਅੱਜ ਬੀਡੀਓ ਦਫ਼ਤਰ ਅੱਗੇ ਆ ਕੇ ਨਾਅਰੇਬਾਜ਼ੀ ਕੀਤੀ ਗਈ ਹੈ, ਕਿਸ ਸੰਬੰਧ 'ਚ ਨਾਅਰੇਬਾਜ਼ੀ ਕੀਤੀ ਗਈ ਹੈ?
ਅੱਜ ਸਾਨੂੰ ਮਜਬੂਰਨ ਕਾਫੀ ਸਮੇਂ ਤੋਂ ਬਾਅਦ ਬੀਡੀਓ ਦਫ਼ਤਰ ਭਵਾਨੀਗੜ੍ਹ ਦਾ ਪਿੱਟ ਸਿਆਪਾ ਕਰਨ ਵਾਸਤੇ ਅਸੀਂ ਆਏ ਹਾਂ, ਹਿੰਦ ਕਮਿਊਨਿਸਟ ਪਾਰਟੀ ਮਾਰਕਸਵਾਦੀ, ਕਿਉਂਕਿ ਲੰਮੇ ਸਮੇਂ ਤੋਂ ਮਜ਼ਦੂਰਾਂ ਦਾ ਜਿਹੜੀ ਸਰਕਾਰ ਨੇ ਦੋ ਹਜ਼ਾਰ ਪੰਜ ਦੇ ਵਿੱਚ ਕਾਨੂੰਨ ਪਾਸ ਕੀਤਾ ਸੀ, ਮੈਂ ਦੁਬਾਰਾ ਫੇਰ ਰਿਪੀਟ ਕਰ ਰਿਹਾ, ਕਾਨੂੰਨ ਪਾਸ ਕੀਤਾ ਸੀ ਕਿ ਸੌ ਦਿਨ ਦਾ ਮਜ਼ਦੂਰਾਂ ਨੂੰ ਰੁਜ਼ਗਾਰ, ਤੇ ਜੇ ਰੁਜ਼ਗਾਰ ਨਾ ਦੇ ਸਕੇ ਤਾਂ ਪੰਜਾਹ ਦਿਨ ਘਰੇ ਬੈਠਿਆਂ ਨੂੰ ਮਤਲਬ ਬੇਰੁਜ਼ਗਾਰੀ ਭੱਤਾ ਜਿਹੜਾ ਦਿੱਤਾ ਜਾਊਗਾ। ਪਰ ਅਫਸੋਸ ਇਹ ਹੈ, ਅੱਜ ਤੱਕ ਕਿਤੇ ਵੀ ਸੌ ਦਿਨ ਕੰਮ ਨਹੀਂ ਮਿਲਿਆ, ਕਿਤੇ ਪੰਜਾਹ ਦਿਨ, ਕਿਤੇ ਸੱਠ ਦਿਨ। ਇਸ ਕਰਕੇ ਇਹ ਸਰਕਾਰਾਂ ਦੋਸ਼ੀ ਨੇ ਕਾਨੂੰਨਾਂ ਦੀਆਂ। ਅਗਲੀ ਜਿਹੜੀ ਹੁਣ ਮਜ਼ਦੂਰਾਂ ਦੇ ਨਾਲ ਸਭ ਤੋਂ ਧਰੋਹ ਕੀਤਾ ਜਾ ਰਿਹਾ ਹੈ, ਮਜ਼ਦੂਰਾਂ ਦੇ ਚਾਰ ਚਾਰ ਮਹੀਨੇ ਕੰਮ ਦੇ ਲੱਗੇ ਹੋਏ ਨੇ, ਤਿੰਨ ਤਿੰਨ ਮਹੀਨੇ। ਬਲਿਆਲ, ਤੇ ਆਪਣਾ ਮਾਝੀ ਤੇ ਘਰਾਚੋਂ, ਉਹਨਾਂ ਦੇ ਨਾਲ ਪਿੰਡਾਂ ਦੇ ਜਿਹੜੇ ਮਜ਼ਦੂਰ ਨੇ, ਮੋਤਬਰ ਜਿਹੜੇ ਮਜ਼ਦੂਰ ਨੇ, ਉਹ ਕੁਛ ਗਿਣਤੀ ਦੇ ਵਿੱਚ ਅੱਜ ਆਏ ਨੇ ਬੀਡੀਓ ਦਫ਼ਤਰ ਭਵਾਨੀਗੜ੍ਹ ਦੇ। ਔਰ ਅਫਸੋਸ ਇਹ ਹੈ, ਨਵਾਂ ਕੰਮ ਤਾਂ ਇਹਨਾਂ ਨੇ ਕੀ ਦੇਣਾ ਸੀ, ਸਗੋਂ ਜਿਹੜਾ ਪਿਛਲਾ ਕੰਮ ਹੈ, ਜਿਹੜੇ ਦੇ ਕੰਮ ਕੀਤਾ ਹੋਇਆ ਇਹਨਾਂ ਦੇ, ਉਹ ਵੀ ਕਿਸੇ ਦਾ ਦੋ ਮਹੀਨੇ, ਕਿਸੇ ਦੇ ਤਿੰਨ ਮਹੀਨੇ, ਕਿਸੇ ਦੇ ਚਾਰ ਮਹੀਨੇ, ਉਸ ਕੰਮ ਦਾ ਦਿਹਾੜੀ ਵੀ ਇਹ ਦੱਬੀ ਬੈਠੇ ਨੇ। ਸੋ ਅੱਜ ਅਸੀਂ ਇਹਨਾਂ ਨੂੰ ਵਾਰਨਿੰਗ ਦੇਣ ਵਾਸਤੇ ਆਏ ਹਾਂ ਕਿ ਇੱਕ ਤਾਂ ਮਨਰੇਗਾ ਮਜ਼ਦੂਰਾਂ ਦੇ ਤੁਰੰਤ ਕੰਮ ਨੇ ਜਿਹੜੇ ਚਾਲੂ ਕੀਤੇ ਜਾਣ, ਤੇ ਦੂਸਰਾ ਇਹਨਾਂ ਦੇ ਬਕਾਏ ਨੇ ਜਿਹੜੇ, ਜਿਹੜੀ ਇਹਨਾਂ ਨੇ ਮਿਹਨਤ ਕੀਤੀ ਹੈ ਇਹ ਜਿਹੇ ਗਰਮੀ ਦੇ ਦੌਰ ਦੇ ਵਿੱਚ, ਜਦੋਂ ਬੇਕਾਮਾ ਬੰਦਾ ਦਾ ਵੀ ਦੌਰੇ ਪੈਣ ਦਾ ਖਤਰਾ ਹੁੰਦਾ ਹੈ, ਉਸ ਸਮੇਂ ਦਾ ਕੰਮ ਜਿਹੜਾ ਕੀਤਾ ਹੋਇਆ ਉਹ ਇਹਨਾਂ ਨੂੰ ਤੁਰੰਤ ਦਿੱਤਾ ਜਾਵੇ। ਤੇ ਜੇ ਵਾਰਨਿੰਗ ਵੀਡੀਓ ਮਹਿਕਮਾ ਪ੍ਰਵਾਨ ਨਹੀਂ ਕਰਦਾ ਤਾਂ ਅਸੀਂ ਹਫ਼ਤੇ ਦੇ ਵਿੱਚ ਵਿੱਚ ਵੱਡੇ ਪੱਧਰ ਤੇ ਮਜ਼ਦੂਰਾਂ ਨੂੰ ਘਰਾਂ ਚੋਂ ਕੱਢ ਕੇ ਸਾਰਿਆਂ ਨੂੰ, ਮਨਰੇਗਾ ਵਾਲਿਆਂ ਨੂੰ, ਫਿਰ ਦਿਨ ਰਾਤ ਦਾ ਅਸੀਂ ਇਹਦਾ ਪਿੱਟ ਸਿਆਪਾ ਕਰਾਂਗੇ। ਅਸੀਂ ਚੈਨ ਨਾਲ ਨਹੀਂ ਬੈਠਾਂਗੇ। ਇੰਨਾ ਹੀ।
ਆਪਣਾ ਨਾਮ ਜੀ? ਹਾਂਜੀ, ਆਪਣਾ ਨਾਮ ਜੀ?
ਮੇਰਾ ਨਾਮ ਸਤਿੰਦਰਪਾਲ ਸਿੰਘ ਚੀਮਾ ਜੀ, ਪਿੰਡ ਨੂਰਪੁਰਾ।
ਚੀਮਾ ਸਾਹਿਬ, ਅੱਜ ਨਾਅਰੇਬਾਜ਼ੀ ਕੀਤੀ ਹੈ ਬੀਡੀਓ ਦਫ਼ਤਰ ਆ ਕੇ, ਕੀ ਕਹਿਣਾ ਚਾਹੁੰਦੇ ਹੋ?
ਇਹ ਐਕਚੁਅਲੀ ਨਾ ਜਿਹੜੀ ਜਨਤਾ ਨਰੇਗਾ ਵਾਲੀ, ਇਹ ਵਿਚਾਰੇ ਸਤਾਏ ਹੋਏ ਨੇ ਸਰਕਾਰਾਂ ਦੇ, ਜੋ ਕਿ ਪਿੱਛੋਂ ਇਹਨਾਂ ਦੇ ਹੱਕ ਨੇ ਉਹਨਾਂ ਨੂੰ ਸਹੀ ਢੰਗ ਨਾਲ ਮਿਲ ਨਹੀਂ ਰਹੇ। ਹੁਣ ਤਾਂ ਬਿਲਕੁਲ ਇਹ ਆ ਸਰਕਾਰ ਦੇ ਹੁੰਦਿਆਂ ਤਾਂ ਇੰਨਾ ਕੁ ਹੋ ਗਿਆ ਕਿ ਜਿਹੜੇ ਵਿਚਾਰੇ ਗਰੀਬ ਆਦਮੀ ਨੇ ਕੰਮ ਕਰਿਆ, ਪਹਿਲੀ ਗੱਲ ਤਾਂ ਜਿੱਦਾਂ ਪਹਿਲਾਂ ਖੂਬ ਨੇ ਗੱਲ ਕਰੀ ਆ ਵੀ ਨੱਬੇ ਦਿਨ ਸੌ ਦਿਨ ਹਰ ਮਜ਼ਦੂਰ ਨੂੰ ਕੰਮ ਮਿਲਣਾ ਚਾਹੀਦਾ, ਬਟ ਕੀ ਹੋ ਰਿਹਾ, ਜਿਹਦੇ ਦੋ ਹਫ਼ਤੇ ਚਾਰ ਹਫ਼ਤੇ ਲੱਗੇ ਨੇ ਉਹ ਵੀ ਉਹਨਾਂ ਨੂੰ ਦੋ ਦੋ ਮਹੀਨਿਆਂ ਦੇ ਪੈਸੇ ਨਹੀਂ ਪਏ ਹੈਗੇ। ਤਾਂ ਜਨਤਾ ਅੱਕੀ ਹੋਈ ਜਨਤਾ ਨੇ ਸਾਨੂੰ ਕਿਹਾ ਕਿ ਸਾਡੇ ਨਾਲ ਚੱਲੋ ਤੇ ਇਹ ਸਾਡੀ ਫਰਿਆਦ ਸੁਣੋ। ਅਸੀਂ ਇਹਨਾਂ ਦੇ ਨਾਲ ਇਸ ਕਰਕੇ ਆਏ ਹਾਂ, ਆਲੇ ਦੁਆਲੇ ਇਲਾਕੇ ਦੇ ਵੀ ਮੋਹਤਬਰ ਬੰਦੇ ਵੀ ਆਏ ਨੇ ਤੇ ਮਨਰੇਗਾ ਵਾਲੀਆਂ ਬੀਬੀਆਂ ਹੁੰਮ ਹੁਮਾ ਕੇ ਆਈਆਂ ਨੇ, ਥੋੜ੍ਹੇ ਪਿੰਡਾਂ ਦੀਆਂ ਦੋ ਪਿੰਡਾਂ ਦੀਆਂ ਆਈਆਂ ਨੇ, ਬਲਕਿ ਕੋਈ ਵੱਡਾ ਇਕੱਠ ਨਹੀਂ ਹੈਗਾ। ਅਸੀਂ ਬੀਡੀਓ ਸਾਹਿਬ ਨੂੰ ਇਹੀ ਬੇਨਤੀ ਕਰਨ ਆਏ ਹਾਂ ਕਿ ਇਹਦਾ ਕੋਈ ਉੱਪਰਲੀਆਂ ਸਰਕਾਰਾਂ ਤੱਕ ਇਹਨਾਂ ਲੋਕਾਂ ਦੀ ਆਵਾਜ਼ ਭੇਜੋ ਤਾਂ ਕਿ ਸਰਕਾਰਾਂ ਦੇ ਕੰਨ ਖੁੱਲ੍ਹਣ ਵੀ ਹਾਂ, ਜੋ ਸਕੀਮ ਪਹਿਲਾਂ ਦੋ ਹਜ਼ਾਰ ਪੰਜ ਦੇ ਵਿੱਚ ਚੱਲ ਰਹੀ ਸੀਗੀ ਉਹ ਹੌਲੀ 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 ਉਹਦਾ ਸੱਤਾਨਾਸ਼ ਹੀ ਕਰਤਾ ਤੇ ਗਰੀਬ ਆਦਮੀ ਨੂੰ ਅੱਜ ਕੱਲ੍ਹ ਨਾ ਤਾਂ ਰੁਜ਼ਗਾਰ ਖੇਤ ਦਾ ਰਿਹਾ ਤੇ ਗਰੀਬ ਆਦਮੀ ਜਾਊਗਾ ਕਿੱਥੇ? ਗੁਰਬਤ ਇੰਨੀ ਹੋ ਚੁੱਕੀ ਹੈ।
ਹੁਣ ਮੰਗ ਕੀ ਕਰਦੇ ਹੋ ਜੀ? ਮੰਗ ਕੀ ਕਰ ਰਹੇ ਹੋ ਤੁਸੀਂ?
ਮੰਗ ਸਾਡੀ ਇਹੀ ਹੈ ਕਿ ਇਹ ਨਾ ਗਰੀਬ ਜਨਤਾ ਜਿਨ੍ਹਾਂ ਦੇ ਪੈਸੇ ਰੁਕੇ ਨੇ ਉਹਨਾਂ ਨੂੰ ਪੈਸੇ ਪੈਣੇ ਚਾਹੀਦੇ ਨੇ ਉਹਨਾਂ ਦੇ ਖਾਤਿਆਂ 'ਚ, ਤੇ ਜਿਹੜੇ ਮਤਲਬ ਅੱਗੇ ਇਹਨਾਂ ਦੀ ਦਿਹਾੜੀਆਂ ਬੰਦ ਨੇ, ਨਰੇਗਾ ਦਾ ਕੰਮ ਬੰਦ ਹੈ, ਇਹਨਾਂ ਨੂੰ ਮਨਰੇਗਾ ਦਾ ਕੰਮ ਮਿਲਣਾ ਚਾਹੀਦਾ।
ਅਗਰ ਨਹੀਂ ਮਿਲਦਾ ਤਾਂ ਅੱਗੇ ਕੀ ਕਰੋ?
ਅਗਰ ਨਹੀਂ ਮਿਲਦਾ ਤਾਂ ਅੱਜ ਦਾ ਦੋ ਪਿੰਡਾਂ ਦਾ ਇਕੱਠ ਹੈ, ਕੁਛ ਵੀ ਨਹੀਂ ਇਕੱਠ ਹੈਗਾ, ਫਿਰ ਹੁੰਮ ਹੁਮਾ ਕੇ ਅਸੀਂ ਪਿੱਟ ਸਿਆਪਾ ਵੱਧ ਤੋਂ ਵੱਧ ਕਰਾਂਗੇ, ਫਿਰ ਤਾਂ ਇੱਥੇ ਰੋਡ ਜਾਮ ਕਰਾਂਗੇ ਅਸੀਂ।
ਆਪਣਾ ਨਾਮ ਜੀ?
ਮੇਰਾ ਨਾਮ ਏਕਮ ਸਿੰਘ, ਪੰਚਾਇਤ ਅਫਸਰ, ਬਲਾਕ ਭਵਾਨੀਗੜ੍ਹ।
ਅੱਜ ਤੁਹਾਡੇ ਗੇਟ ਅੱਗੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਇਸ ਬਾਰੇ ਕੀ ਕਹੋਗੇ?
ਇਸ ਵਾਰ ਇਹ ਹੈ, ਮਨਰੇਗਾ ਵਰਕਰਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈਗੀ। ਸਪੰ- ਅਹ ਜਿਹੜੀ ਆਨਲਾਈਨ ਪੇਮੈਂਟ ਹੈਗੀ ਲੇਬਰ ਦੀ, ਉਹਦੀ ਸੱਤਵੇਂ ਮਹੀਨੇ ਤੱਕ ਦੀ ਪੇਮੈਂਟ ਹੈ ਜਿਹੜੀ ਸੋਲਾਂ ਨੌ ਤੱਕ ਨੂੰ ਪਈ ਹੈਗੀ। ਸਿਰਫ ਅੱਠਵੇਂ ਤੇ ਨੌਵੇਂ ਮਹੀਨੇ ਦੀ ਜਿਹੜੀ ਪੇਮੈਂਟ ਹੈ ਲੇਬਰ ਦੀ, ਉਹ ਪੈਂਡਿੰਗ ਹੈਗੀ। ਸਾਡੇ ਦਫ਼ਤਰ ਵੱਲੋਂ ਬਿਲਕੁਲ ਆਨਲਾਈਨ ਕੀਤੀਆਂ ਗਈਆਂ ਨੇਗੀਆਂ ਤੇ ਜਦੋਂ ਵੀ ਸ- ਅਹ ਅੱਗੇ ਪੋਰਟਲ ਤੋਂ ਅਪਲੋਡ ਹੋ ਜਾਣਗੀਆਂ।
ਤੇ ਹਫਤੇ ਬਾਅਦ ਇਹਨਾਂ ਨੂੰ ਕੰਮ ਮਿਲਦਾ, ਇਹਦੀ ਕੀ ਗੱਲਬਾਤ ਹੈ, ਇਹਦੀ ਕੀ ਪ੍ਰੋਬਲਮ?
ਹਫ਼ਤੇ ਬਾਅਦ ਕਿਸ ਤਰ੍ਹਾਂ?
ਵੀ ਹਫਤੇ ਬਾਅਦ ਕੰਮ ਮਿਲਦਾ ਕਹਿੰਦੇ ਸਾਨੂੰ ਜੀ।
ਇਹਦਾ ਇੱਕ ਹਫ਼ਤਾ ਦਾ ਜਿਹੜਾ ਸਮਾਂ ਹੈਗਾ, ਜਿਵੇਂ ਜਿਵੇਂ ਕ- ਕੰਮ ਦੀ ਡਿਮਾਂਡ ਹੁੰਦੀ ਹੈਗੀ, ਇੱਕ ਹਫ਼ਤੇ ਦੀ ਇਹ ਮਾਸਟਰੋਲ ਨਿਕਲਦਾ ਹੈਗਾ, ਉਸ ਤੋਂ ਅੱਗੇ ਦੁਬਾਰਾ ਮਾਸਟਰੋਲ ਰਿਪੀਟ ਹੁੰਦਾ ਕਿ ਇਹਦੇ ਸੰਬੰਧ।
ਪੇਮੈਂਟ ਕਦੋਂ ਪੈ ਜਾਊਗੀ ਇਹਨਾਂ ਦੀ?
ਪੇਮੈਂਟ ਸਾਡੇ ਦਫ਼ਤਰ ਵੱਲੋਂ ਤਾਂ ਇਹਨਾਂ ਦੇ ਸਾਰੇ ਮਾਸਟਰੋਲ ਅਪਲੋਡ ਕੀਤੇ ਗਏ ਨੇ।
ਠੀਕ।